ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਦੀਵਾਨ ਟੋਡਰਮਲ ਹੈਰੀਟੇਜ ਸੁਸਾਇਟੀ ਵੱਲੋਂ ਜੋ ਇੱਕ ਬੜਾ ਹੀ ਸਾਡਾ ਇਤਿਹਾਸਕ ਕਾਰਜ ਸ਼ੁਰੂ ਕੀਤਾ ਗਿਆ ਸੀ, ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਜੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਨ ਸਾਹਿਬ, ਸਾਡੇ ਐਮਐਲਏ ਰਾਏ ਸਾਹਿਬ, ਤਰਸੇਮ ਸਿੰਘ ਕਾਹਨੇਕੇ ਹੋਰੀਂ ਔਰ ਇਹਨਾਂ ਦੀ ਸਾਰੀ ਦੀਵਾਨ ਟੋਡਰਮਲ ਦੀ ਸਾਰੀ ਟੀਮ, ਸਾਰੇ ਟੈਕਨੀਕਲ ਜਿਹੜੇ ਐਕਸਪਰਟਸ, ਉਹ ਸਾਰੇ ਅਸੀਂ ਇਕੱਠੇ ਹੋਏ ਆ। 30% ਜਿਹੜਾ ਰੈਸਟੋਰੇਸ਼ਨ ਦਾ, ਜਿਹੜੀ ਦੀਵਾਨ ਟੋਡਰਮਲ ਜੀ ਦੀ ਹਵੇਲੀ ਸੀ, ਜਹਾਜ਼ ਹਵੇਲੀ ਜਿਹਨੂੰ ਕਹਿੰਦੇ, ਜਿਹੜਾ ਕਿ ਸਾਡੀ ਇੱਕ ਇਤਿਹਾਸਕ ਧਰੋਹਰ ਸੀ, ਸਾਡੀ ਸਾਂਝੀ ਵਿਰਾਸਤ ਦੀ, ਸਾਡੀ ਵਿਸ਼ਾਲ ਵਿਰਾਸਤ ਦੀ ਜਿਹੜੀ ਧਰੋਹਰ ਸੀ, ਜਿਹੜੀ ਦਿਨੋਂ ਦਿਨ ਖਰਾਬ ਹੋ ਰਹੀ ਸੀ, ਔਰ ਗੁਰੂ ਸਾਹਿਬ ਨੇ ਸਾਡੇ ਤੇ ਮਿਹਰ ਕਰਕੇ ਉਹ ਕੰਮ ਸ਼ੁਰੂ ਕਰਵਾਇਆ ਦੀਵਾਨ ਟੋਡਰਮਲ ਜਿਹੜੀ ਵਿਰਾਸਤੀ ਫਾਊਂਡੇਸ਼ਨ ਦੇ ਰਾਹੀਂ, ਔਰ ਉਹਦਾ 30% ਕੰਮ ਪੂਰਾ ਹੋ ਚੁੱਕਿਆ। ਅੱਜ ਉਹਦੀ ਸਮੀਖਿਆ ਕਰਨ, ਉਹਨੂੰ ਵੇਖਣ ਅੱਗੇ ਕੀ ਕਰਨਾ ਹੈ, ਉਹਦੇ ਵਾਸਤੇ ਉਚੇਚੇ ਤੌਰ ਤੇ ਮੰਤਰੀ ਜੀ ਇੱਥੇ ਪਧਾਰੇ ਆ। ਸਾਰੇ ਇਸ ਦੀਵਾਨ ਟੋਡਰਮਲ ਸੁਸਾਇਟੀ ਦੇ ਜਿਹੜੇ ਸਾਥੀ ਆ, ਉਹ ਸਾਰੇ ਪਹੁੰਚੇ ਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚੀ ਆ। ਸੋ ਅਸੀਂ ਸਾਰੇ ਇਸ ਸੇਵਾ ਨੂੰ ਲੈ ਰਹੇ ਹਾਂ ਜੀ।
ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਕਾਰਜ ਹੈ ਜਿਹੜਾ ਸੁਨੇਹਾ ਦੇਗਾ।
ਔਰ ਇਹ ਇੱਕ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਦਿੱਤੀ ਗਈ ਸਭ ਤੋਂ ਵੱਡੀ ਕੁਰਬਾਨੀ ਹੈ। This is the most expensive piece of land in the world, in the history of mankind. ਸੋ ਇਹਦੀ ਜਿਹੜੀ ਸੰਰਖਣ ਲਈ, ਇਹਦੀ ਪ੍ਰੈਜ਼ਰਵੇਸ਼ਨ ਲਈ ਬਹੁਤ ਵੱਡਾ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਹੈ। ਅਸੀਂ ਗੁਰੂ ਸਾਹਿਬ ਦੇ ਸ਼ੁਕਰਗੁਜ਼ਾਰ ਹਾਂ, ਤੁਹਾਡੇ ਵੀ ਸ਼ੁਕਰਗੁਜ਼ਾਰ ਹਾਂ, ਜਿਹੜੀ ਇਸ ਕਾਰਜ ਨੂੰ ਤੁਸੀਂ ਦੁਨੀਆ ਦੇ ਕੋਨੇ-ਕੋਨੇ 'ਚ ਪਹੁੰਚਾ ਰਹੇ ਹੋ। ਬਹੁਤ ਬਹੁਤ ਧੰਨਵਾਦ।
ਜੀ ਸਰ। ਹਾਂਜੀ ਮੰਤਰੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਟੋਡਰਮਲ ਫਾਊਂਡੇਸ਼ਨ, ਜੋ ਕਿ ਦੀਵਾਨ ਟੋਡਰਮਲ ਜੀ ਦੀ ਜੋ ਜਹਾਜ਼ ਹਵੇਲੀ ਹੈ, ਉਹਦੀ ਰੈਸਟੋਰੇਸ਼ਨ ਦਾ ਕੰਮ ਜੋ ਦੇਖ ਰਹੀ ਹੈ, ਔਰ ਇਹ ਨਿਸ਼ਕਾਮ, ਇਹ ਜਿਹੜੀ ਫਾਊਂਡੇਸ਼ਨ ਹੈ, ਇਹਦੀ ਰੈਸਟੋਰੇਸ਼ਨ ਦਾ ਕੰਮ ਨਿਸ਼ਕਾਮ ਕਰ ਰਹੀ ਹੈ।
ਇਸ ਫਾਊਂਡੇਸ਼ਨ ਦੀ ਜਿੰਨੀ ਤਾਰੀਫ ਕੀਤੀ ਜਾਵੇ ਲਫ਼ਜ਼ਾਂ ਦੇ ਵਿੱਚ ਉਨੀ ਥੋੜ੍ਹੀ। ਔਰ ਇਹਨਾਂ ਦੀ ਦਿਲੋਂ ਇੱਛਾ ਸੀ ਫਾਊਂਡੇਸ਼ਨ ਦੀ ਕਿ ਅਸੀਂ ਦੀਵਾਨ ਟੋਡਰਮਲ ਜੀ ਦੀ ਹਵੇਲੀ, ਜਿਹੜੀ ਕਿ ਦਿਨ ਪ੍ਰਤੀ ਦਿਨ ਖਸਤਾ ਹਾਲਤ 'ਚ ਹੁੰਦੀ ਜਾ ਰਹੀ ਸੀ, ਵੀ ਅਸੀਂ ਉਹਨੂੰ ਸੰਭਾਲ ਕਰਨੀ ਹੈ। ਸੋ ਇਹਨਾਂ ਨੇ ਜ਼ਿਕਰ ਸਾਡੇ ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਨਾਲ ਕੀਤਾ। ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਨੇ ਇਹ ਗੱਲ ਸਾਡੇ ਵਿਭਾਗ ਦੇ ਧਿਆਨ 'ਚ ਲੈ ਕੇ ਆਏ ਸੀ। ਸੋ ਜਦੋਂ ਵਿਭਾਗ ਦੇ ਧਿਆਨ 'ਚ ਆਈ, ਸਾਡੀਆਂ ਇਹਨਾਂ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਹੋਣ ਤੋਂ ਬਾਅਦ ਜਿਹੜੀ ਜਿਹੜੀ ਜਗ੍ਹਾ ਤੋਂ ਪਰਮਿਸ਼ਨਾਂ ਦੀ ਜ਼ਰੂਰਤ ਸੀ, ਅਸੀਂ ਇਹ ਪਰਮਿਸ਼ਨਾਂ ਨਾ ਸਿਰਫ ਵਿਭਾਗ ਦੇ ਕਾਰਨ ਦਿੱਤੀਆਂ, ਬਲਕਿ ਅਸੀਂ ਗੁਰੂ ਪੰਥ ਦੇ ਆਪਣੇ ਆਪ ਨੂੰ ਦਾਸ ਸਮਝਦੇ ਹੋਏ, ਅਸੀਂ ਆਪਣੇ ਆਪ ਨੂੰ ਨਿਮਾਣੇ ਸਿੱਖ ਸਮਝਦੇ ਹੋਏ ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਵੀ ਸਾਡੀ ਵੀ ਕੋਈ ਤਿਲ ਫੁੱਲ ਇਸ ਸੇਵਾ ਦੇ ਵਿੱਚ ਪੈ ਸਕੇ। ਸੋ ਮੈਂ ਅੱਜ ਤਰਸੇਮ ਸਿੰਘ ਕਾਨੇਕੇ ਜੀ, ਜਿਹੜੇ ਕਿ ਪ੍ਰਧਾਨ ਨੇ ਦੀਵਾਨ ਟੋਡਰਮਲ ਫਾਊਂਡੇਸ਼ਨ ਦੇ, ਲਖਵਿੰਦਰ ਸਿੰਘ ਕਾਨੇਕੇ ਜੀ ਤੇ ਨਾਲ ਇਹਨਾਂ ਦੇ ਸਾਰੇ ਜਿੰਨੇ ਆਪਣੇ ਜਿੰਨੇ ਇਹਨਾਂ ਦੇ ਸਾਰੇ ਸਾਥੀ ਸਹਿਯੋਗੀ ਨੇ।
ਲਖਵਿੰਦਰ ਸਿੰਘ ਜੀ। ਮਾਨ ਸਾਹਿਬ ਦਾ ਵੀ ਧੰਨਵਾਦ ਕਰਦੇ ਜੀ।
ਮਾਨ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਆਪਣੇ, ਉਹਨਾਂ ਨੇ ਵੀ ਬਹੁਤ ਵੱਡਾ ਸਹਿਯੋਗ ਜਾਣੀ ਕਿ ਆਪਣੀ ਨੇਕ ਕਿਰਤ ਕਮਾਈ ਦੇ ਵਿੱਚੋਂ ਇਹਦੇ ਵਿੱਚ ਪਾਇਆ। ਸੋ ਮੇਰੇ ਨਾਲ ਅੱਜ ਲਖਵੀਰ ਸਿੰਘ ਜੀ ਰਾਏ ਸਾਹਿਬ ਜੋ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਐਮਐਲਏ ਸਾਹਿਬ, ਉਹ ਵੀ ਨਾਲ ਖੜ੍ਹੇ ਨੇ। ਸੋ ਗੁਰਦੇਵ ਸਿੰਘ ਦੇਵਮਾਨ ਜੀ, ਮਹਾਰਾਣੀ ਪ੍ਰੀਤੀ ਕੌਰ ਜੀ ਜਿਹੜੇ ਉਰੇ ਖੜ੍ਹੇ ਨੇ, ਉਹ ਵੀ ਉਰੇ ਖੜ੍ਹੇ ਨੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਹਾਰਾਣੀ ਪ੍ਰੀਤੀ ਸਿੰਘ।
ਸਪੈਸ਼ਲ ਧੰਨਵਾਦ ਸੰਧੂ ਸਾਹਿਬ ਉਹਨਾਂ ਦਾ, ਜਿਹੜੇ ਅਮਰੀਕਾ ਦੇ ਵਿੱਚ ਬਹੁਤ ਵੱਡੇ ਵਪਾਰੀ ਨੇ, ਜਿਹੜੇ ਦਿਲ ਖੋਲ੍ਹ ਕੇ ਜਾਣੀ ਕਿ ਇਸ ਸਥਾਨ ਦੀ ਜੋ ਸੇਵਾ ਹੈ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਹੈ। ਸੋ 30% ਦੇ ਕਰੀਬ ਇਸ ਹਵੇਲੀ ਦਾ ਕੰਮ ਹੈ ਜਿਹੜਾ ਉਹ ਹੋ ਚੁੱਕਿਆ ਹੈ, ਜਿਹਦੀ ਅੱਜ ਅਸੀਂ ਇੱਕ ਜੋ ਅੱਜ ਇਹਨਾਂ ਨੇ ਫਾਊਂਡੇਸ਼ਨ ਨੇ ਮੀਟਿੰਗ ਰੱਖੀ ਸੀ, ਇਹਦੇ ਵਿੱਚ ਅਸੀਂ ਸਾਰੇ ਸਾਥੀਆਂ ਨੇ ਹਾਜ਼ਰੀ ਭਰੀ ਹੈ। ਆਉਣ ਵਾਲੇ ਸਮੇਂ 'ਚ ਵੀ ਜਦੋਂ ਜਦੋਂ ਫਾਊਂਡੇਸ਼ਨ ਸਾਨੂੰ ਸੱਦਦੀ ਰਹੂਗੀ, ਅਸੀਂ ਆਪਣੇ ਆਪ ਨੂੰ ਇਸ ਚੀਜ਼ ਦੇ ਦਾਸ ਮੰਨਦੇ ਹੋਏ ਉਰੇ ਪਹੁੰਚਾਂਗੇ, ਕਿਉਂਕਿ ਮੇਰੇ ਤੋਂ ਪਹਿਲਾਂ ਮਾਣਯੋਗ ਸਪੀਕਰ ਸਾਹਿਬ ਨੇ ਸਾਰੀ ਗੱਲ ਦੱਸੀ ਹੈ ਕਿ ਮਨੁੱਖੀ ਅਧਿਕਾਰਾਂ ਦੇ ਲਈ ਬਾਬਾ ਜੀ ਦਾ ਕਿੱਡਾ ਵੱਡਾ ਯੋਗਦਾਨ ਸੀ। ਸੋ ਉਹਨਾਂ ਦਾ ਕੋਈ ਸਾਨੀ ਨਹੀਂ ਹੋ ਸਕਦਾ। ਸੋ ਠੀਕ ਹੈ ਬਈ ਅਸੀਂ ਇਹ ਸਾਰੇ ਜਣੇ ਰਲ ਮਿਲ ਕੇ ਇਹਦੀ ਸੇਵਾ ਨਿਭਾਉਣ ਲੱਗੇ ਹੋਏ ਹਾਂ। ਇਹ ਐਡੀ ਵੱਡੀ ਨਿਸ਼ਕਾਮ ਸੇਵਾ ਹੈ ਕਿ ਫਾਊਂਡੇਸ਼ਨ ਕਹਿੰਦੀ ਅਸੀਂ ਇਹਦੀ ਸੇਵਾ ਨਿਭਾ ਕੇ ਤੇ ਅਸੀਂ ਹੋਰ ਜਿਹੜੇ ਜਿਹੜੇ ਆਹੀ ਜੇ ਕਈ ਜਗ੍ਹਾ ਦੇ ਸਮਾਰਕ ਨੇ, ਅਸੀਂ ਉਹਨਾਂ ਦੀ ਸੇਵਾ ਨਿਭਾਉਣੀ ਹੈ। ਸੋ ਇਹ ਇੱਕ ਬਹੁਤ ਵੱਡਾ ਜਾਣੀ ਕਿ ਮੈਂ ਕਹਿੰਦਾ ਵੀ ਆਪਣੇ ਆਪ ਦੇ ਵਿੱਚ ਇੱਕ ਕਾਰਜ ਹੈ। ਸੋ ਇਸ ਗੱਲ ਲਈ ਮੈਂ ਬਹੁਤ ਬਹੁਤ ਫਾਊਂਡੇਸ਼ਨ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਕਦੋਂ ਕੁ ਤੱਕ ਤਿਆਰ ਹੋ ਜਾਏਗੀ?
ਇਹਦੇ ਬਾਰੇ 'ਚ ਤੁਹਾਨੂੰ ਕਾਨੇਕੇ ਸਾਹਿਬ ਜ਼ਿਆਦਾ ਉਹਦੇ 'ਚ ਦੱਸਣਗੇ ਡਿਟੇਲ ਦੇ ਵਿੱਚ, ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਹੋ। ਬਹੁਤ ਬਹੁਤ
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਪੀਕਰ ਸਾਹਿਬ, ਮਾਨਯੋਗ ਮੰਤਰੀ ਸਾਹਿਬ, ਸੌਂਦ ਸਾਹਿਬ, ਰਾਏ ਸਾਹਿਬ, ਦੇਵ ਮਾਨ ਜੀ, ਜੋ ਅੱਜ ਇਸ ਹਵੇਲੀ ਦੇ ਵਿੱਚ ਪਹੁੰਚੇ ਹੈ, ਜੋ ਸੰਸਾਰ ਦੇ ਮਨੁੱਖੀ ਅਧਿਕਾਰਾਂ ਦੀ ਪ੍ਰਤੀਕ ਹੈ। UNO ਅੱਜ ਆਪਾਂ ਨੂੰ ਕਹਿ ਰਿਹਾ ਹੈ ਵੀ ਮਨੁੱਖੀ ਅਧਿਕਾਰਾਂ ਦੀ ਕਦਰ ਕਰਨੀ ਚਾਹੀਦੀ ਹੈ। ਅੱਜ ਤੋਂ 300 ਸਾਲ ਪਹਿਲਾਂ ਦੀਵਾਨ ਟੋਡਰਮਲ ਨੇ ਇਹ ਸੁਨੇਹਾ ਦੇ ਦਿੱਤਾ ਸੀ, ਜਿਹਦਾ ਇਹ ਇੱਕ ਯਾਦਗਾਰੀ ਤੌਰ ਤੇ ਜਾਣੀ ਜਾਏਗੀ। ਇਹ ਇੱਕ ਸੁਨੇਹਾ ਦੇਗੀ, ਨਾ ਕਿ ਇਹ ਕੋਈ ਮਤਲਬ ਕਿ ਕੋਈ ਮੰਨਤ ਵਾਲੀ ਜਾਂ ਮਹਾਰਾਜ ਪ੍ਰਕਾਸ਼ ਕਰਕੇ ਕੋਈ ਇਸ ਤਰ੍ਹਾਂ ਦੀ ਨਹੀਂ ਹੋਏਗਾ। ਇਹ ਸਿਰਫ ਤੋਂ ਸਿਰਫ ਸੁਨੇਹਾ ਦੇਗੀ ਵੀ ਸਾਨੂੰ ਮਨੁੱਖਤਾ ਦੇ ਲਈ ਕਿਸ ਤਰ੍ਹਾਂ ਕੀ ਕਰਨਾ ਚਾਹੀਦਾ ਤੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਕਿਸ ਤਰ੍ਹਾਂ ਦੇ ਕਾਰਜ ਕਰਨੇ ਚਾਹੀਦੇ ਆ। ਅੱਜ ਸਾਰੇ ਰਾਏ ਸਾਹਿਬ ਜੋ ਇੱਥੋਂ ਦੇ ਵਿਧਾਇਕ ਨੇ ਲਖਵੀਰ ਸਿੰਘ ਜੀ, ਮਾਨ ਸਾਹਿਬ ਦੇਵ ਮਾਨ ਜੀ ਨੇ ਅੱਜ ਸਾਨੂੰ ਇਸ ਹਵੇਲੀ ਦੀ ਆਪਣੀ ਕਿਰਤ ਕਮਾਈ ਦੇ ਵਿੱਚੋਂ 11 ਲੱਖ ਰੁਪਏ ਦਾ ਚੈੱਕ ਦਿੱਤਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਸਪੀਕਰ ਸਾਹਿਬ ਜੀ ਵੀ ਪਹੁੰਚੇ ਆ, ਨਾਲ ਤਰੁਣਪ੍ਰੀਤ ਸਿੰਘ ਜੀ ਸੌਂਦ ਸਾਹਿਬ ਜੋ ਮਿਨਿਸਟਰ ਹੈ ਇਸ ਪੁਰਾਤਨ ਵਿਭਾਗ ਦੇ, ਟੂਰਿਜ਼ਮ ਦੇ, ਤੇ ਉਹ ਵੀ ਸਾਡੇ ਕੋਲੇ ਪਹੁੰਚੇ ਆ। ਨਾਲ ਬਹਾਦਰ ਸਿੰਘ, ਮਹਾਰਾਣੀ ਪ੍ਰੀਤੀ ਸਿੰਘ, ਸਰਦਾਰ ਕਿਰਪਾਲ ਸਿੰਘ, ਸਾਰੀ ਫਾਊਂਡੇਸ਼ਨ ਪਹੁੰਚੀ ਹੈ। ਅਸੀਂ ਮੰਤਰੀ ਸੀ, ਇਹਨਾਂ ਨੂੰ ਬੇਨਤੀ ਕੀਤੀ ਸੀ ਸਰਕਾਰ ਨੂੰ ਤੇ ਸਾਰੀ ਸਰਕਾਰ ਦੇ ਮੰਤਰੀ ਸਾਹਿਬਾਨ ਪਹੁੰਚੇ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਬੋਪਾ ਰਾਏ ਸਾਹਿਬ ਪਹੁੰਚੇ ਆ, ਬਹੁਤ ਸਾਰੇ ਸੱਜਣ ਪਹੁੰਚੇ ਆ। ਅਸੀਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਮੀਡੀਆ ਦੇ ਵੀ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਸਾਥ ਦਿੰਦੇ ਹੋ।
ਸਾਹਿਬ, ਕਦੋਂ ਕੁ ਤੱਕ ਪੂਰਾ ਹੋ ਜਾਊਗਾ ਜੀ?
ਇਹ ਆਪਣਾ ਸਾਰਾ ਜਿਹੜਾ ਕਾਰਜ ਹੈ, ਮਹਾਰਾਜ ਦੀ ਕਿਰਪਾ ਨਾਲ ਆਪਾਂ ਸਾਰੇ ਭਰਾ ਰਲ ਮਿਲ ਕੇ ਇਸ ਨੂੰ ਸੰਪੂਰਨ ਕਰੀਏ।
ਐਸਟੀਮੇਟ ਕਿੰਨਾ ਕੁ ਰੱਖਿਆ?
ਐਸਟੀਮੇਟ ਇਕੱਲੀ ਜਿਹੜੀ ਹਵੇਲੀ ਦਾ, ਆਉਣ ਵਾਲੇ ਤੁਹਾਨੂੰ ਦਸੰਬਰ ਦੇ ਵਿੱਚ ਆਪਾਂ ਕਾਫੀ ਕੁਝ ਕਰ ਚੁੱਕੇ ਹੋਵਾਂਗੇ ਤੇ ਪਰ ਇੱਧਰ ਜੇ ਆਪਾਂ ਮਿਊਜ਼ੀਅਮ ਦਾ ਦੇਖੀਏ ਤਾਂ ਇਹ ਤੇ 2 ਸਾਲ ਘੱਟੋ ਘੱਟ ਹਜੇ ਲੱਗ ਜਾਣੇ। ਹਾਂਜੀ।
ਵਿਰਾਸਤੀ ਫਾਊਂਡੇਸ਼ਨ ਦੇ ਚੇਅਰਮੈਨ ਸਾਹਿਬ ਸਾਡੇ ਲਖਵਿੰਦਰ ਸਿੰਘ ਜੀ ਕਨਕੇ ਸਾਹਿਬ, ਸਾਡੇ ਮੰਤਰੀ ਸੌਂਦ ਸਾਹਿਬ, ਮਾਨਯੋਗ ਸਪੀਕਰ ਸਾਹਿਬ, ਨਾਭਾ ਤੋਂ ਐਮਐਲਏ ਦੇਵ ਮਾਨ ਜੀ ਦਾ, ਮਹਾਰਾਣੀ ਪ੍ਰੀਤੀ ਜੀ ਦਾ ਔਰ ਸਾਰੀ ਅਫਸਰ ਸਾਹਿਬਾਨ ਦਾ ਔਰ ਸਾਰੀ ਵਿਰਾਸਤ ਫਾਊਂਡੇਸ਼ਨ ਦੇ ਜਿਹੜੇ ਅਹੁਦੇਦਾਰ ਉਹਨਾਂ ਦਾ, ਕਿ ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਕਰਮਾਂ ਵਾਲੇ ਸਮਝਦੇ ਹਾਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕ ਕਿ ਸਾਡੇ ਇਸ ਕਦਰ ਪ੍ਰਮਾਤਮਾ ਨੇ, ਵਾਹਿਗੁਰੂ ਨੇ ਕਿਰਪਾ ਕਰੀ ਕਿ ਸਾਤੋਂ ਤੁੱਛੇ ਵੱਲ ਸਕਣ। ਇਹ ਏਡੀ ਵੱਡੀ ਕੁਰਬਾਨੀ ਹੈ, ਇਹ ਦੁਨੀਆ ਤੇ ਕਿਤੇ ਹੋਰ ਐਗਜ਼ਾਮਪਲ ਨਹੀਂ ਮਿਲਦੀ। ਔਰ ਅੱਜ ਜਿਹੜੀ ਇਹ ਵਿਰਾਸਤੀ ਹਵੇਲੀ ਸੀ, ਉਹਨੂੰ ਸਾਂਭ ਸੰਭਾਲ ਲਈ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਉਹਦੇ ਵਿੱਚ ਸਾਰਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਕੱਲਾ ਕੱਲਾ ਬੱਚਾ ਜਿਹਦੀ ਡਿਊਟੀ ਲੱਗੂਗੀ, ਅਸੀਂ ਸੇਵਾ ਕਰਾਂਗੇ। ਇਹ ਤਾਂ ਅਸੀਂ ਧੰਨਭਾਗ ਸਮਝਦੇ ਹਾਂ, ਪਰਮਾਤਮਾ ਦੀ ਕਿਰਪਾ ਸਮਝਦੇ ਹਾਂ ਕਿ ਸਾਡੇ ਸਮੇਂ ਦੇ ਵਿੱਚ ਹੋ ਰਿਹਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਕਿ ਜਿੱਥੇ ਵੀ ਆਪਣੇ ਯੋਗਦਾਨ ਦੀ ਲੋੜ, ਆਪਾਂ ਨੇ ਫਾਊਂਡੇਸ਼ਨ ਨੂੰ ਦੇਣਾ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਦੀਵਾਨ ਟੋਡਰਮਲ ਜੀ ਨੇ ਇੱਕ ਜਿਹੜੀ ਮਨੁੱਖੀ ਅਧਿਕਾਰਾਂ ਲਈ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ। ਸੋ ਸਾਰਿਆਂ ਨੇ ਰਲ ਕੇ ਅੱਜ ਅਸੀਂ ਇਹ ਜਿੰਨੇ ਆਏ ਆ, ਮੈਂ ਉਹਨਾਂ ਦਾ ਧੰਨਵਾਦ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਟੋਡਰਮਲ ਜੀ, ਜਿਨ੍ਹਾਂ ਦੀ ਜਹਾਜ਼ ਹਵੇਲੀ ਜਿਹੜੀ ਹੈ ਉਹ ਲਗਭਗ ਜਿਹੜੀ ਹੈ ਖਤਮ ਹੋਣ ਦੇ ਕਿਨਾਰੇ ਸੀਗੀ। ਦੀਵਾਨ ਟੋਡਰਮਲ ਟਰਸਟ ਵੱਲੋਂ ਇਹ ਬਹੁਤ ਵੱਡਾ ਉਦਮ ਕੀਤਾ ਗਿਆ। ਤੇ ਮਹਾਰਾਣੀ ਪ੍ਰੀਤੀ ਜੀ ਨਾਭੇ ਤੋਂ, ਉਹਨਾਂ ਦੇ ਜਾਣਕਾਰੀ ਮੁਤਾਬਕ ਮੈਂ ਨਾਲ ਜੁੜਿਆ ਜੀ। ਤੇ ਅੱਜ ਇਹ ਜਿਹੜੀ ਮੀਟਿੰਗ ਸਾਡੀ ਹੋਈ ਸੀਗੀ, ਇਹਦੇ ਵਿੱਚ ਤਿੰਨ ਸਟੈਪਾਂ ਦੇ ਵਿੱਚ ਇਹ ਕੰਮ ਹੋਣਾ। ਪਹਿਲਾ ਸਟੈਪ ਲਗਭਗ ਮੁਕੰਮਲ ਹੋ ਗਿਆ, ਜਿਹਦੇ ਵਿੱਚ 30% ਕੰਮ ਹੋ ਚੁੱਕਿਆ। ਤੇ ਦੀਵਾਨ ਟੋਡਰਮਲ ਜੀ ਦੁਨੀਆ ਦੇ ਇਤਿਹਾਸ ਦੇ ਵਿੱਚ ਇਕਲੌਤੇ ਇੱਕ ਐਸੀ ਉਦਾਹਰਨ ਹੈ ਜਿਨ੍ਹਾਂ ਨੇ ਜਿਹੜਾ ਮਨੁੱਖੀ ਅਧਿਕਾਰਾਂ ਦੀ ਰੱਖਿਆ ਵਾਸਤੇ ਤੇ ਉਹਨਾਂ ਨੇ ਆਪਣਾ ਸਾਰਾ ਕੁਝ ਹੀ ਵਾਰਤਾ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਲਈ, ਤੇ ਉਹਨਾਂ ਦੀ ਯਾਦ ਜਿਹੜੀ ਹੈ ਇੱਥੇ ਦੁਬਾਰਾ ਜਿਹੜੀ ਹੈ ਸੁਰਜੀਤ ਕਰਨ ਦੀ ਗੱਲ ਹੋ ਰਹੀ ਹੈ। ਤੇ ਮੈਂ ਜਦੋਂ ਪਹਿਲਾਂ ਇਹਦਾ ਪ੍ਰੋਗਰਾਮ ਸੀਗਾ, ਉਦਘਾਟਨੀ ਸਮਾਰੋਹ, ਉਦੋਂ ਆਇਆ ਸੀਗਾ ਤਾਂ ਧਿਆਨ ਬਣਿਆ। ਵੈਸੇ ਤਾਂ ਮੈਂ ਤਾਂ ਬਹੁਤ ਨਿਮਾਣਾ ਜਿਹਾ ਗੁਰੂ ਦਾ ਪਿਆਰਾ ਜੀ, ਕੁਛ ਹੈ ਨਹੀਂ, ਪਰ ਮੈਂ ਆਪਣੀ ਤਨਖਾਹ ਦੇ ਵਿੱਚੋਂ ਅੱਜ 11 ਲੱਖ ਰੁਪਏ ਦਾ ਚੈੱਕ ਜਿਹੜਾ ਜੀ ਦੀਵਾਨ ਟੋਡਰਮਲ ਹਵੇਲੀ ਨੂੰ ਦਿੱਤਾ ਜੀ। ਪਰਮਾਤਮਾ ਕਿਰਪਾ ਕਰੇ ਕਿ ਇਹ ਯਾਦ ਜਿਹੜੀ ਹੈ ਹਮੇਸ਼ਾ ਬਰਕਰਾਰ ਰਹੇ। ਔਰ ਸਾਡੇ ਜਿਹੜੇ ਸੰਸਥਾ ਇੱਥੋਂ ਦੀ ਬਹੁਤ ਹੀ ਬਾਕਮਾਲ ਕੰਮ ਕਰ ਰਹੀ, ਕਿਉਂਕਿ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ ਜੀ, ਪਰ ਉਹਦੇ ਤੇ ਸਾਡਾ ਅਮਲ ਨਹੀਂ ਹੁੰਦਾ। ਅਸੀਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰ ਜਾਂਦੇ ਹਾਂ, ਪਰ ਉਹ ਅਸੀਂ ਗੱਲਾਂ ਕਰਕੇ ਨਿਕਲ ਜਾਂਦੇ ਹਾਂ। ਪਰ ਦੀਵਾਨ ਟੋਡਰਮਲ ਟਰਸਟ ਜਿਹੜਾ ਜੀ, ਜਿਹਦੇ ਵਿੱਚ NRI ਭਰਾ ਜਿਹੜੇ ਸਾਰੀ ਸੇਵਾ ਜਿਹੜੀ ਹੈ, 50-60 ਕਰੋੜ ਰੁਪਏ ਦੀ ਸੇਵਾ ਜਿਹੜੀ ਉਹ ਕਰ ਰਹੇ ਆ, ਇਹ ਬਹੁਤ ਭਾਗਾਂ ਵਾਲੀ ਗੱਲ ਆ। ਔਰ ਅਸੀਂ ਖੁਸ਼ਕਿਸਮਤ ਆ ਕਿ ਪੰਜਾਬ ਸਰਕਾਰ, ਸਾਡੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਾਡੇ ਤਰਨਪ੍ਰੀਤ ਸੋਹਣ ਸਾਹਿਬ ਮੰਤਰੀ ਜਿਹੜੇ ਕਿ ਇਹਦੇ ਵਿਭਾਗ ਦੇ ਮੰਤਰੀ ਨੇ, ਉਹਨਾਂ ਦਾ ਸਹਿਯੋਗ ਔਰ ਸਾਡਾ ਜਿੰਨੇ SGPC ਹੋ ਗਈ, ਸਾਰੇ ਮਿਲ ਕੇ ਇੱਕ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਕਰ ਰਹੇ ਨੇ। ਲਗਭਗ 2 ਸਾਲ ਦੀ ਮਿਆਦ ਦੇ ਵਿੱਚ, ਸਮਾਂ ਦੇ ਵਿੱਚ ਹਵੇਲੀ ਪੂਰੀ ਹੋਏਗੀ ਔਰ 60 ਕਰੋੜ ਦੀ ਲਾਗਤ ਨਾਲ ਬਣ ਕੇ ਬਹੁਤ ਹੀ ਸ਼ਾਨਦਾਰ ਹਵੇਲੀ ਬਾਬਾ ਦੀਵਾਨ ਟੋਡਰਮਲ ਦੀ ਯਾਦ ਨੂੰ ਦੁਬਾਰਾ ਫਿਰ ਸੁਰਜੀਤ ਕਰੇਗੀ। Thank you.